ਰਾਜਪ੍ਰੀਤ ਹੈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਬੀੜ ਤਲਾਬ ਜੀ।
ਕੀ ਗੱਲ ਹੋਈ ਸੀ?
ਕੁਛ ਨਹੀਂ ਜੀ, ਇਧਰੋਂ ਆਸਮਾਨ ਚੋਂ ਕੋਈ ਲਾਲ ਜਿਹਾ ਜਹਾਜ਼ ਆਇਆ, ਉਹਦੇ ਚੋਂ ਵਾਹ ਵੀ ਖੜਕਾ, ਬਹੁਤ ਜ਼ਿਆਦਾ ਖੜਕਾ ਹੋਇਆ ਜਦੋਂ ਇੱਕਦਮ, ਤੇ ਇੱਥੇ ਸਾਡੀ ਕੰਧ ਉੱਤੇ ਵੱਜ ਕੇ ਲੋਹੇ ਦਾ ਟੁਕੜਾ ਸਾਡੇ ਵਿਹੜੇ 'ਚ ਖਿੰਡ ਗਿਆ, ਸਾਰੀਆਂ ਇੱਟਾਂ ਉੱਟਾਂ ਬੱਚਿਆਂ ਦੇ ਵੱਜ ਗਈਆਂ। ਤੇ ਸਾਡੇ ਇੱਥੇ ਮੈਂ ਨਾਲ ਬੱਚਾ ਲੈ ਕੇ ਪਈ ਸੀ ਨਿੱਕਾ ਜਿਹਾ, ਮੇਰੇ ਮੰਜੇ ਦੇ ਉੱਤੇ ਵੀ ਡਲੀਆਂ ਡੁਲੀਆਂ ਬਹੁਤ ਡਿੱਗੀਆਂ। ਤੇ ਜਦੋਂ ਉਹ ਆਇਆ, ਲਾਲ ਲਾਲ ਜਗਦਾ ਸੀ, ਜਿਵੇਂ ਆਪਣੇ ਅੱਗ ਦੇ ਅੰਗਿਆਰ ਜਗਦੇ ਹੁੰਦੇ ਆ। ਤੇ ਮੈਂ ਬੱਚਿਆਂ ਨੂੰ ਲੈ ਕੇ ਅੰਦਰ ਵੜ ਗਈ।
ਹਾਂਜੀ, ਮੈਂ ਕੁਲਦੀਪ ਸਿੰਘ, ਸਾਬਕਾ ਪੰਚਾਇਤ ਮੈਂਬਰ। ਮੇਰੇ ਮਾਤਾ ਸ਼੍ਰੀਮਤੀ ਜਸਵੰਤ ਕੌਰ ਸਰਪੰਚ, ਬਸਤੀ ਨੰਬਰ 4 ਬੀੜ ਤਲਾਬ, ਜਿੱਥੇ ਅੱਜ ਰਾਤ ਘਟਨਾ ਹੋਈ। ਤਾਂ ਇਹ ਗੁਰਦੁਆਰਾ ਸਾਹਿਬ ਸਰਕਾਰੀ ਸਕੂਲ ਦੇ ਕੋਲ ਹੋਇਆਗਾ। ਤਾਂ ਇੱਥੇ ਇੱਕ ਬਹੁਤ ਵੱਡੀ ਬੰਬ ਟਾਈਪ ਜਾਂ ਕਹਿ ਸਕਦੇ ਹਾਂ, ਕਿਉਂਕਿ ਸਾਨੂੰ ਇਹਨਾਂ ਚੀਜ਼ਾਂ ਬਾਰੇ ਨਹੀਂ ਪਤਾ ਹੈਗਾ, ਤਾਂ ਮਤਲਬ ਇਸ ਤਰ੍ਹਾਂ ਦੀ ਚੀਜ਼ ਡਿੱਗੀ ਅਤੇ ਜੋ ਕਿ ਬਹੁਤ ਜ਼ਿਆਦਾ ਧੂੰਆਂ ਨਿਕਲ ਰਿਹਾ ਸੀਗਾ। ਅਤੇ ਮੌਕੇ 'ਤੇ ਲੋਕ ਇਕੱਠੇ ਹੋਏ, ਉੱਥੇ ਸਾਰਾ ਪਿੰਡ ਹੀ ਇਕੱਠਾ ਹੋਇਆ ਅਤੇ ਪੁਲਿਸ ਪ੍ਰਸ਼ਾਸਨ ਵੀ ਰਾਤ ਆਇਆ। ਤਾਂ ਅਸੀਂ ਇੰਡੀਅਨ ਆਰਮੀ ਦਾ ਵੀ ਧੰਨਵਾਦ ਕਰਦੇ ਹਾਂਗੇ ਵੀ ਜਿਨ੍ਹਾਂ ਨੇ ਇਹ ਉੱਪਰੀ ਜਿਹੜਾ ਹੈਗਾ ਖਤਮ ਕਰ ਦਿੱਤਾ ਗਾ, ਤਾਂ ਨਹੀਂ ਤਾਂ ਇੱਥੇ ਸਾਰਾ ਪਿੰਡ ਦਾ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀਗਾ। ਤਾਂ ਅਸੀਂ ਦੁਬਾਰਾ ਤੋਂ ਫੇਰ ਇੰਡੀਅਨ ਆਰਮੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਆਪਣਾ ਮਿਸ਼ਨ ਨੂੰ ਨਾਕਾਮਯਾਬ ਕੀਤਾ ਜੀ।
ਲੱਗਦਾ ਨਹੀਂ ਕੁਲਦੀਪ ਭਾਈ ਵੀ ਪ੍ਰਮਾਤਮਾ ਨਾ ਕਰਦਾ ਜੀ, ਇੰਡੀਅਨ ਆਰਮੀ ਨਸ਼ਟ ਨਾ ਕਰਦੀ ਤੇ ਵੱਡਾ ਨੁਕਸਾਨ ਹੋ ਸਕਦਾ ਸੀਗਾ ਇਹਨੂੰ?
ਬਿਲਕੁਲ ਜੀ, ਸਾਡੇ ਜਿਹੜੇ ਪਿੰਡ ਹੈਗੇ ਆ ਉਹ ਨੇੜੇ ਨੇੜੇ ਸਾਡੇ ਪਿੰਡ ਤਿੰਨ ਪਿੰਡ ਹੈਗੇ ਬੀੜ ਤਲਾਬ ਵਾਸੀਆਂ, ਜਿੱਥੇ 12,000 ਦੀ ਆਬਾਦੀ ਹੈਗੀ, ਤਾਂ ਮਤਲਬ ਵੀ ਇੱਥੇ ਹੋ ਸਕਦਾ ਸੀ ਬਹੁਤ ਵੱਡਾ ਨੁਕਸਾਨ ਹੋ ਜਾਂਦਾ।
ਕਿਸ ਤਰ੍ਹਾਂ ਦਾ ਮਾਹੌਲ ਲੱਗਿਆ ਹੋਇਆ ਹੁਣ ਪਿੰਡ ਦੇ ਵਿੱਚ ਹੋਇਆ ਹੋਇਆ ਜੀ?
ਹੁਣ ਜੇ ਤੇ ਰਾਤ ਦੀ ਗੱਲ ਕਰੀਏ ਤਾਂ 11:15 ਵਜੇ ਤੋਂ ਮੈਂ ਉੱਥੇ ਗਿਆ ਸੀਗਾ, ਤਾਂ ਹੁਣ ਵੀ ਜਾ ਕੇ ਆਇਆ। ਸਵੇਰੇ 4 ਵਜੇ ਦੀ ਪੁਲਿਸ ਆਈ ਹੋਈ ਹੈਗੀ ਅਤੇ ਰਾਤ ਵੀ ਪੁਲਿਸ ਆਈ ਸੀਗੀ। ਅਤੇ ਉਹ ਤਣਾਅ ਤਾਂ ਤੁਹਾਨੂੰ ਪਤਾ ਹੀ ਹੈ ਜੀ, ਜਦੋਂ ਐਡੀ ਵੱਡੀ ਘਟਨਾ ਵਾਪਰ ਜੇ ਪਿੰਡ ਦੇ ਵਿੱਚ, ਤਣਾਅ ਤਾਂ ਹੁਣ ਬੱਚੇ ਸਹਿਮੇ ਡਰੇ ਹੋਏ ਹੈਗੇ ਅਤੇ ਲੋਕਾਂ ਦਾ ਵਿੱਚ ਇੱਕ ਡਰ ਦਾ ਮਾਹੌਲ ਪੈਦਾ ਹੋਇਆ ਪਿਆ ਹੈਗਾ। ਤਾਂ ਫਿਰ ਵੀ ਅਸੀਂ ਲੋਕਾਂ ਨੂੰ ਇਹੀ ਬੇਨਤੀ ਕਰਾਂਗੇ ਕਿ ਜਿਵੇਂ ਸਰਕਾਰ ਦੇ ਹੁਕਮ ਆ ਜਾਂ ਇੰਡੀਅਨ ਆਰਮੀ ਦੇ ਆਪਣੀ ਦੇ ਆਪਾਂ ਨੂੰ ਗਾਈਡਲਾਈਨ ਕਰਦੇ ਹੈਗੇ, ਸਾਨੂੰ ਸਾਰਿਆਂ ਨੂੰ ਉਹਨਾਂ ਦੀਆਂ ਮੰਨਣੀਆਂ ਚਾਹੀਦੀਆਂ ਹੈਗੀਆਂ। ਜਿਵੇਂ ਉਹਨਾਂ ਨੇ ਸਾਨੂੰ ਰਾਤਾਂ ਨੂੰ ਲਾਈਟਾਂ ਬੰਦ ਕਰਨ ਵਾਸਤੇ ਕਿਹਾ ਹੈਗਾ, ਤਾਂ ਮੇਰੀ ਅਪੀਲ ਆ ਸਾਡੇ ਪਿੰਡ ਨੂੰ, ਖਾਸ ਕਰਕੇ ਸਾਡੇ ਪਿੰਡ ਨੂੰ ਅਸੀਂ ਅਪੀਲ ਕਰਾਂਗੇ ਅਤੇ ਵੀ ਉਹ ਲਾਈਟਾਂ ਉਹਨਾਂ ਦੀ ਪਾਲਣਾ ਕਰਨੀ ਚਾਹੀਦੀ ਹੈ ਹੁਕਮਾਂ ਦੀ, ਤਾਂ ਕਿ ਜਿਹੜੀਆਂ ਜੇ ਸਰਕਾਰ ਦੇ ਜਾਂ ਇੰਡੀਅਨ ਆਰਮੀ ਦੇ ਆਪਣੀ ਦੇ ਆਪਾਂ ਹੁਕਮ ਆਪਾਂ ਹੀ ਨਾ ਮੰਨਾਂਗੇ ਤਾਂ ਇਸ ਦਾ ਮਤਲਬ ਕੋਈ ਹੋਰ ਨਹੀਂ ਮੰਨੂਗਾ। ਤਾਂ ਮੇਰੀ ਫੇਰ ਹੱਥ ਜੋੜ ਕੇ ਬੇਨਤੀ ਹੈ ਕਿ ਵੀ ਜਿਹੜੇ ਲੋਕ ਹਲੇ ਵੀ ਲਾਈਟਾਂ ਰਾਤ ਨੂੰ ਜਗਾ ਜਗਾ ਕੇ ਪੈਂਦੇ ਹੈਗੇ, ਉਹਨਾਂ ਨੂੰ ਮੇਰੀ ਬੇਨਤੀ ਹੈ ਵੀ ਉਹ ਆਪਣੀਆਂ ਲਾਈਟਾਂ ਜ਼ਰੂਰ ਬੰਦ ਕਰਾ ਕੇ ਪਿਆ ਕਰਨ।